ਓਏ ਫਿਰ ਕੋਈ ਗੱਲ ਵੀ ਹੋਈ ਹੋਣੀ, ਊਂ ਕਿਉਂ ਡੁਸਕੇ ਡਿੱਗੀ ਨੇ ਬਿਨਾਂ ਗੱਲ ਤੋਂ?
ਗੱਲ ਉਹੀ ਜਿਹੜੀ ਤੁਹਾਡੀ ਮਾਂ ਪੁੱਤ ਦੀ ਇੱਛਾ ਮੇਰੇ ਤੋਂ ਪੂਰੀ ਨਹੀਂ ਨਾ ਹੁੰਦੀ, ਤਾਂ ਹੀ ਤਾਂ ਤੇਰੀ ਮਾਂ ਸੁਬਾਹ ਸ਼ਾਮ ਮੈਨੂੰ ਤਾਨੇ ਦਿੰਦੀ ਰਹਿੰਦੀ ਆ।
ਉਹ ਬੇਬੇ ਫਿਰ ਸਹੀ ਕਹਿੰਦੀ ਐ, ਮੈਂ ਤਾਂ ਆਪ ਪਛਤਾਉਣਾ, ਪਤਾ ਨਹੀਂ ਉਹ ਮਾੜੀ ਘੜੀ ਜਿਹੜਾ ਟਾਈਮ ਤੇਰੇ ਨਾਲ ਵਿਆਹ ਕਰਾਉਣਾ ਪੈ ਗਿਆ।
ਲੈ, ਜਿਹਦੇ ਜਿਹਦੇ ਘਰ ਰਹਿ ਗਏ ਹਨ ਲੱਡੂ ਦੇਣ ਵਾਲੇ, ਉਹਨਾਂ ਦੇ ਵੀ ਦੇ ਹੀ ਆਵਾਂ, ਕੋਈ ਗੁੱਸਾ ਨਾ ਕਰੇ ਵੀ ਸਾਡਾ ਨਹੀਂ ਮੂੰਹ ਮਿੱਠਾ ਕਰਾਇਆ। ਨਾਲੇ ਲੋਕੀ ਦੋ ਦੋ ਲੱਡੂ ਦਿੰਦੇ ਨਾ, ਮੈਂ ਤਾਂ ਛੇ ਛੇ ਦੇ ਕੇ ਆਉਂਦੀ ਆ ਸਾਰੇ ਘਰਾਂ 'ਚ। ਸੁੱਖ ਨਾਲ ਖੁੱਲਾ ਦੇ ਲੈ, ਰੱਬ ਨੇ ਸਭ ਕੁਝ ਬਖਸ਼ਿਆ ਹੈ। ਕੋਈ ਐ ਨਾ ਕਹੇ ਭਾਈ ਖੁਸ਼ੀ ਦੇ ਟਾਈਮ ਤੇ ਕਿਸੇ ਦਾ ਮੂੰਹ ਨਹੀਂ ਮਿੱਠਾ ਕਰਾਇਆ। ਜਾ ਹੀ ਆਵਾਂ ਫਿਰ। ਆ ਪੁੱਤ ਧਿਆਨ ਰੱਖੀ ਮਾੜਾ ਜਾ, ਜਾ ਆਵਾਂ ਮੈਂ, ਹਜੇ ਰਹਿੰਦੇ ਸੀ ਕਈ ਘਰ। ਲੈ ਆ ਰੱਸੀ ਜੀ ਕਈ ਵਾਰ ਕਿਹਾ ਤਾਂ ਕਰਕੇ ਬੰਨਦੇ ਇਹਨੂੰ, ਆਪ ਹੀ ਬੰਨਦੀ ਆ ਜਾ ਕੇ। ਪਹਿਲਾਂ ਸੁਖਪਾਲ ਦੇ ਘਰੇ ਜਾਵਾਂਗੇ, ਇੱਥੋਂ ਹੀ ਸ਼ੁਰੂ ਕਰਦੀ ਆ।
ਕਿ ਨਹੀਂ, ਆ ਜਾ ਭੈਣੇ, ਆ ਜਾ।
ਭੈਣੇ ਆ, ਅੱਛਾ ਕੱਪੜੇ ਲਾਈ ਜਾਂਦੀ ਸੀ ਤਾਂ।
ਹੋਰ ਵਧਾਈਆਂ ਭੈਣੇ ਤੈਨੂੰ।
ਤੈਨੂੰ ਵੀ ਵਧਾਈਆਂ ਭੈਣੇ, ਸਵਾ ਵਧਾਈਆਂ, ਰੱਬ ਸਭ ਨੂੰ ਵਧਾਵੇ।
ਠੀਕ ਨੇ ਮਾਂ ਪੁੱਤ?
ਹਾਂ ਠੀਕ ਨੇ ਭੈਣੇ, ਆ ਜਾ।
ਆ ਜਾ, ਉੱਥੇ ਪਏ ਨੇ।
ਚਲੋ ਮੈਂ ਕਿਹਾ ਚੱਲ ਫੇਰ ਰਹਿੰਦਾ ਰਹੀ ਜਾਂਦਾ ਹਨਾ, ਜੇ ਘੋਲ ਜੀ ਹੋ ਜਾਂਦੀ ਹੈ ਵੀ ਮੈਂ ਹੁਣ।
ਹਾਂ, ਗੱਲ ਤਾਂ ਤੇਰੀ ਸਹੀ ਹੈ ਭੈਣੇ।
ਹਾਂ
ਪਾਣੀ ਲੈ ਕੇ ਆਵਾਂ?
ਨਾ ਭੈਣੇ ਬਸ ਪਾਣੀ ਤਾਂ ਨਹੀਂ ਪੀਣਾ, ਪਾਣੀ ਪੂਣੀ ਤਾਂ ਮੈਂ ਪੀ ਕੇ ਆਈ ਆ।
ਹੋਰ ਦੱਸ ਭੈਣੇ, ਕਾਏ ਦਿਨਾਂ ਦਾ ਹੋ ਗਿਆ ਤੇਰਾ ਪੋਤਾ?
ਲੈ ਭੈਣੇ ਗਿਆਰਾਂ ਦਿਨਾਂ ਦਾ ਹੋ ਗਿਆ ਸੁੱਖ ਨਾਲ ਅੱਜ।
ਚੱਲ ਭੈਣੇ, ਹੋਇਆ ਸੁੱਖ ਨਾਲ ਗੱਭਰੂ ਹੁਣ ਤਾਂ। ਟਾਈਮ ਕਿੰਨਾ ਹੋਇਆ ਸੀ ਵਿਆਹ ਨੂੰ ਮੁੰਡੇ ਦੇ ਨੂੰ?
ਸਾਲ ਹੋ ਗਿਆ ਭੈਣੇ, ਪੂਰਾ ਸਾਲ ਹੋ ਗਿਆ ਹੁਣ।
ਅੱਛਾ, ਚੱਲ ਭੈਣੇ ਵਧੀਆ।
ਹੋਰ ਆਈ ਆ ਸਾਡੇ ਤਾਂ ਆ ਦੇਖ ਸੁੱਖ ਨਾਲ ਮੇਰੇ ਸਾਲ ਮਗਰੋਂ ਆਉਂਦੀ ਤੇ ਜੋੜਾ ਹੋ ਗਿਆ ਹੈ, ਰੱਬ ਨੇ ਉਦੋਂ ਸੁਣ ਲਈ ਤੇ ਸੁੱਖ ਨਾਲ ਮੇਰੀ ਨੂੰਹ ਵੀ ਮੇਰੇ ਤੇ ਗਈ ਆ।
ਹਾਂ, ਸਾਲ।
ਸਾਲ ਹੋਇਆ, ਚੱਲ ਰੱਬ ਨੇ ਹੁਣ ਫੇਰ ਸੁਣ ਲਈ ਹੈ। ਵਧੀਆ ਖੁਸ਼ੀਆਂ ਆਉਂਦੀਆਂ ਟਾਈਮ ਨਾਲ। ਇਹ ਤਾਂ ਐ ਹੁੰਦਾ ਵੀ ਜਾਂ ਜਦੇ ਜਾਂ ਕਦੇ। ਕਈ ਐ ਕਹਿ ਦਿੰਦੀਆਂ ਨੇ ਕੋਈ ਨਾ ਜੰਮ ਲਾਂਗੇ, ਕਿਹੜੀ ਕਾਹਲ ਪਈ ਐ, ਦੋ ਤਿੰਨ ਸਾਲ ਚਾਰ ਸਾਲ ਮੌਜਾਂ ਕਰੀਏ। ਉਹ ਫਿਰ ਐ ਨਹੀਂ ਲੱਗ ਪਤਾ ਨਹੀਂ ਲੱਗਦਾ, ਸਾਰੀ ਉਮਰ ਮੌਜਾਂ 'ਚ ਹੀ ਨਿਕਲ ਜਾਂਦਾ।
ਚੱਲ ਭੈਣੇ, ਉਹ ਤਾਂ ਰੱਬ ਦੀ ਦੇਣ ਹੈ, ਪਰਮਾਤਮਾ ਜਦੋਂ ਬੋੜਦਾ ਉਹਦੀ ਬੋੜਦਾ ਹੈ ਨਾ।
ਆਹੋ ਉਹ ਤਾਂ ਹੈ, ਪਰ ਐ ਹੁੰਦਾ ਵੀ ਚੱਲ ਜਵਾਕਾਂ ਨੂੰ ਵੀ ਪਤਾ ਹੀ ਹੁੰਦਾ ਹਨਾ, ਵੀ ਚੱਲ ਜਵਾਕ ਜੱਲਾ ਤਾਂ ਟਾਈਮ ਨਾਲ ਮਿਲ ਜੇ, ਇੱਕ ਮਿਲ ਜੇ, ਮੁੜ ਕੇ ਚਾਹੇ ਚਾਰ ਸਾਲ ਨਾ ਮਿਲੇ। ਆ ਤੁਹਾਡੇ ਨੂੰ ਨਾ ਕਿੰਨਾ ਸਾਲ ਹੋ ਗਏ?
ਅੱਛਾ, ਮੇਰੀ ਨੂੰ ਨੂੰ ਥੋੜੀ ਟਾਈਮ ਹੋਇਆ ਭੈਣੇ ਆਈ ਨੂੰ।
ਨਹੀਂ ਨਹੀਂ ਕਾਹਨੂੰ, ਛੇ ਸੱਤ ਸਾਲ ਹੋ ਗਏ। ਆ ਦੇਖ ਉਹਨੇ ਲੈ ਕੇ ਮੁੰਡੇ ਦਾ ਵਿਆਹ ਨਹੀਂ ਸੀ ਉਦੋਂ, ਇਹਨਾਂ ਦਾ ਇਕੱਠਿਆਂ ਦਾ ਹੀ ਸੀ, ਮੈਨੂੰ ਲੱਗਦੀ ਬਾਰਾਂ ਤੇਰਾਂ ਕੁ ਦਿਨਾਂ ਦਾ ਫਰਕ ਸੀਗਾ। ਲੈ ਉਹਦੇ ਆ ਪੋਤੇ ਪੋਤੇ ਸਕੂਲ ਵੀ ਜਾਂਦੇ ਨੇ, ਤੈਨੂੰ ਭੁਲੇਖਾ ਲੱਗਦਾ ਭੈਣੇ, ਹੋ ਗਏ ਛੇ ਸੱਤ ਸਾਲ ਤਾਂ।
ਚੱਲ ਕੋਈ ਨਾ ਭੈਣੇ, ਇਹ ਤਾਂ ਟਾਈਮ ਹੈ, ਪਰਮਾਤਮਾ ਆਪੇ ਲਿਆਉਂਦਾ ਟਾਈਮ ਚੰਗਾ ਮਾੜਾ ਹੈ ਨਾ।
ਆਹੋ ਚੱਲ ਮੈਂ ਤਾਂ ਕਹਿੰਦੀ ਆ ਰੱਬ ਜਿਵੇਂ ਮੇਰੀ ਸੁਣੀ ਸਾਰਿਆਂ ਦੀ ਸੁਣ ਲੈ।
ਹੂੰ।
ਮਨਪ੍ਰੀਤ, ਆ ਭਾਂਡਾ ਲੈ ਕੇ ਆਈ, ਤੇਰੀ ਮਾਸੀ ਲੱਡੂ ਲੈ ਕੇ ਆਈ ਹੈ ਪੁੱਤ।
ਕੀ ਕਰਦੀ ਆ?
ਆ ਗਈ ਮੰਮੀ।
ਲੈ ਆਪਾਂ ਇੰਨੀਆਂ ਗੱਲਾਂ ਕਰੀਆਂ ਨੇ, ਉਹਨੂੰ ਪਤਾ ਹੀ ਨਹੀਂ ਲੱਗਾ ਮੈਂ ਬਾਹਰ ਹੀ ਨਹੀਂ ਆਈ।
ਉਹ ਅੰਦਰ ਬਹਿ ਜਾਂਦੀ ਹੈ ਕੰਮ ਧੰਦਾ ਨਿਬੇੜ ਕੇ।
ਮੇਰੇ ਵਾਲੀ ਨੂੰਹ ਤਾਂ ਐਂ ਦੇਖ ਲੈ, ਮਾੜਾ ਜਿਹਾ ਕੋਈ ਆ ਕੇ ਬਹਿ ਜੇ ਨਾ, ਆਉਣ ਸਾਰ ਪਾਣੀ ਚਾਹ ਹੈਂ ਅੱਗੇ ਪਿੱਛੇ ਭੱਜੀ ਫਿਰਦੀ ਐ।
ਸਤਿ ਸ਼੍ਰੀ ਅਕਾਲ ਮਾਸੀ।
ਸਤਿ ਸ੍ਰੀ ਅਕਾਲ ਪੁੱਤ।
ਵਧਾਈਆਂ ਮਾਸੀ ਤੁਹਾਨੂੰ।
ਪੁੱਤ ਤੈਨੂੰ ਵੀ ਵਧਾਈਆਂ। ਮੈਂ ਤਾਂ ਕਹਿੰਦੀ ਹਾਂ, ਰੱਬ ਤੈਨੂੰ ਵੀ ਛੇਤੀ ਛੇਤੀ ਜਵਾਕ ਦੇ ਦੇ ਕੋਈ, ਚੱਲ ਧੀ ਹੋਵੇ ਜਾਂ ਪੁੱਤ ਹੋਵੇ, ਹਨਾ। ਕਹਿੰਦੇ ਪਹਿਲਾ ਜਵਾਕ ਤਾਂ ਕਰਮਾਂ ਵਾਲਾ ਹੁੰਦਾ ਜਿਹੜਾ ਮਰਜ਼ੀ ਹੋਵੇ, ਹਨਾ।
ਚਲ ਕੋਈ ਨਹੀਂ ਮਾਸੀ, ਰੱਬ ਦੀ ਦੇਣ ਆ, ਜਦੋਂ ਰੱਬ ਦਾ ਜੀ ਕਰਿਆ ਦੇ ਦੂਗਾ ਉਹ ਵੀ।
ਹੂੰ। ਹਾਂ ਪੁੱਤ। ਹਾਂ ਚੱਲ ਕੋਈ ਨਹੀਂ ਪੁੱਤ।
ਚਾਹ ਬਣਾਵਾਂ ਮਾਸੀ?
ਹਾਂ ਨਹੀਂ ਨਹੀਂ ਪੁੱਤ, ਬਸ ਤੇਰੀ ਮੰਮੀ ਲਵੇ ਗੱਲਾਂ ਮਾਰਨ ਬੈਠ ਗਈ ਸੀ ਮੈਂ ਤਾਂ ਦੋ ਕੁ।
ਅੱਛਾ, ਧੁੱਪ ਵੀ ਬਾਹਲੀ ਹੋਈ ਪਈ ਆ ਨਾ, ਹਜੇ ਹੋਰ ਵੀ ਘਰਾਂ 'ਚ ਜਾਣਾ ਹੋਣਾ।
ਹੋਰ। ਹਾਂ ਹਾਂ ਹੋਰ ਵੀ ਜਾਣਾ ਹਜੇ ਮੈਂ।
ਮਾਸੀ ਬਣਾ ਲੈਣੀ ਆ, ਕੁੱਟ ਕੁੱਟ ਚਾਹ ਪੀ ਜਾਇਓ।
ਨਾ ਪੁੱਤ, ਆ ਸੁੱਖ ਨਾਲ ਘਰੇ ਦੇਗਾ ਬਲਿਆ ਪਿਆ ਚਾਹ ਦਾ, ਕੋਈ ਆਉਂਦਾ ਕੋਈ ਜਾਂਦਾ, ਰੌਣਕਾਂ ਲੱਗੀਆਂ ਪਈਆਂ ਨੇ। ਨਾਲੇ ਫਿਰ ਜਾ ਕੇ ਮਾਂ ਪੁੱਤਾਂ ਨੂੰ ਸਾਂਭਣਾ ਵੀ ਤਾਂ ਮੈਂ ਹੀ ਹੈ ਨਾ, ਹਨਾ। ਹਲੇ ਉਹ ਤਾਂ ਨਿਆਣੀ ਨੂੰ ਵਿਚਾਰੀ ਨੂੰ ਕੀ ਪਤਾ ਬੱਚਾ ਸਾਂਭਣ ਦਾ। ਚੱਲ ਠੀਕ ਹੈ, ਫੇਰ ਪੀਵਾਂਗੇ ਕਦੇ।
ਚੱਲ ਵਧੀਆ ਕੀਤਾ ਰੱਬ ਨੇ ਸੁਣ ਲਈ ਇਹਨਾਂ ਦੀ। ਮਾਸੀ ਦੇਖ ਕਿਵੇਂ ਖੁਸ਼ ਹੋਈ ਫਿਰਦੀ ਆ ਹਨਾ ਮੰਮੀ?
ਖੁਸ਼ ਤਾਂ ਹੋਣਾ ਹੀ ਸੀ, ਖੁਸ਼ੀਆਂ ਆਈਆਂ ਨੇ।
ਆ ਲਓ ਮੰਮੀ, ਖਾ ਲਓ ਤੁਸੀਂ ਵੀ ਲੱਡੂ।
ਤੂੰ ਹੀ ਖਾ ਲੈ, ਤੂੰ ਹੀ ਡੱਫ ਲੈ, ਨੀ ਮੇਰੇ ਨਹੀਂ ਲੰਘਦੇ ਇਹ ਲੱਡੂ। ਨਾ ਤੈਨੂੰ ਐ ਨਹੀਂ ਆਉਂਦੀ ਮਾੜੀ ਮੋਟੀ? ਆ ਦੇਖ ਲੈ, ਕੱਲ ਆਈ ਸੀ ਇਹਦੀ ਨੂੰਹ, ਅੱਜ ਪੋਤੇ ਵਾਲੀ ਕਰਤੀ। ਨਹੀਂ ਮੈਂ ਮੈਂ ਤੇਰੇ ਕਨੀ ਝਾਕਦੀ ਹਾਂ ਸੱਤ ਸਾਲਾਂ ਦੀ, ਸੱਤ ਸਾਲਾਂ ਦੀ ਤੇਰੇ ਮੂੰਹ ਨਹੀਂ ਦੇਖਦੀ ਆ ਵੀ ਕਦੋਂ ਕਦੋਂ ਮੇਰੀ ਝੋਲੀ 'ਚ ਖੁਸ਼ੀਆਂ ਪਾਵੇਂਗੀ ਤੂੰ। ਆ ਦੇਖ ਲੈ, ਸਰੀਕਾਂ ਦੀਆਂ ਗੱਲਾਂ ਥੱਲੇ ਕਰ ਰੱਖੀਆਂ ਮੈਂ। ਦੇਖ ਲੈ ਕਿਵੇਂ ਬੈਠੀ ਮਾਰਦੀ ਸੀ ਚੱਕ ਚੱਕ ਗੱਲਾਂ।
ਮੰਮੀ ਬਸ ਕਰ ਜੋ ਮੰਮੀ, ਰੱਬ ਦਾ ਵਾਸਤਾ, ਮੇਰੇ ਕਿਹੜਾ ਕੁਛ ਹੱਥ ਵਾਸਾ। ਨਾਲੇ ਕਿਹੜੀ ਕੁੜੀ ਜਾਂ ਬੁੜੀ ਆ ਜਿਹੜੀ ਇਹ ਨਹੀਂ ਚਾਹੁੰਦੀ ਵੀ ਮੇਰੇ ਆਪ ਦੀ ਔਲਾਦ ਹੋਵੇ, ਉਹ ਵੀ ਐਂ ਵਿਹੜੇ ਵਿੱਚ ਹਸੂ ਹਸੂ ਕਰਦਾ ਫਿਰੇ ਮੇਰਾ ਜਵਾਕ। ਮੈਂ ਵੀ ਕਿਸੇ ਦੇ ਤਾਨੇ ਥੱਲੇ ਨਾ ਆਵਾਂ, ਪਰ ਜਦੋਂ ਰੱਬ ਦੀ ਮਿਹਰ ਹੀ ਨਹੀਂ ਮੇਰੇ ਤੇ, ਮੈਂ ਕੀ ਕਰਾਂ?
ਨਹੀਂ ਤੈਨੂੰ ਤਾਂ ਤਾਨਿਆਂ ਤੂਨੇ ਦੀ ਪਰਵਾਹ ਹੀ ਨਹੀਂ, ਤਾਨੇ ਤਾਂ ਮੈਨੂੰ ਸੁਣਨੇ ਪੈਂਦੇ ਨੇ। ਪਿੰਡ 'ਚ ਮੈਂ ਜਾਂਦੀ ਆ ਨਾ, ਤੂੰ ਤਾਂ ਅੰਦਰ ਬੈਠੀ ਐ, ਚੜੀ ਮੋਟਰਸਾਈਕਲ ਤੇ ਬਾਗੀ, ਮੋਟਰਸਾਈਕਲ ਤੋਂ ਵਿਹੜੇ 'ਚ ਆ ਕੇ ਉਤਰ ਗਈ। ਤੈਂ ਕਿਹੜਾ ਕਿਸੇ ਦੇ ਮੂੰਹ ਮੱਥੇ ਲੱਗਣਾ ਹੈ? ਮੂੰਹ ਮੱਥੇ ਦੀਆਂ ਬੋਲੀਆਂ।
ਮੰਮੀ ਕੱਲੀ ਦੁਨੀਆ ਤੇ ਮੈਂ ਤਾਂ ਨਹੀਂ ਜਿਹਦੇ ਔਲਾਦ ਨਹੀਂ ਹੋਈ, ਪਤਾ ਨਹੀਂ ਕਿੰਨੀਆਂ ਕੁ ਵਿਚਾਰੀਆਂ ਐ ਤੁਰੀਆਂ ਫਿਰਦੀਆਂ, ਫਿਰ ਤਾਂ ਉਹਨਾਂ ਦੀਆਂ ਸੱਸਾਂ ਉਹਦੇ ਨਾਲ ਆਈਂ ਲੜੀ ਜਾਣ।
ਬਸ ਆ ਵਕੀਲੀ ਜੀ ਮੇਰੇ ਮੂਹਰੇ ਨਾ ਕਰਿਆ ਕਰ। ਮੈਂ ਤਾਂ ਸਾਰੇ ਪਿੰਡ 'ਚ ਦੇਖਦੀ ਆ, ਜਿਨ੍ਹਾਂ ਤੇ ਤੇਰੇ ਨਾਲ ਵਿਆਹ ਸੀ ਨਾ, ਦੋ ਦੋ ਤਿੰਨ ਤਿੰਨ ਜਵਾਕਾਂ ਦੀਆਂ ਮਾਵਾਂ ਨੇ, ਨੀ ਸਕੂਲ ਵੀ ਪੜਨ ਲਾ ਰੱਖੇ ਨੇ ਜਵਾਕ। ਇੱਕ ਤੂੰ ਐ ਜਿਹੜੀ ਆ ਉੱਠਦੀ ਪੂੰਛ ਵਰਗੀ ਬੈਠੀ ਐ ਇਕੱਲੀ।
ਬਸ ਇੱਕ ਆ ਫਿਰ ਅੱਖਾਂ ਨੂੰ ਥੁੱਕ ਲਾਉਣ ਜਾਣਦੀ ਐ, ਇਹਨੂੰ ਮੈਂ ਕਹਾਂ ਵੀ ਨਾ। ਮੈਂ ਦੱਸ ਕੀ ਕਰਾਂ? ਹਾਏ ਵੇ ਰੱਬਾ, ਮੇਰੇ ਵੀ ਝੋਲੀ 'ਚ ਖੁਸ਼ੀਆਂ ਪਾ ਦੇ। ਕਿੱਦੇ ਮੈਂ ਦਾਦੀ ਬਣੂੰਗੀ, ਕਿੱਦੇ ਮੈਂ ਸਰੀਕੇ 'ਚ ਲੱਡੂ ਵੰਡ ਕੇ ਆਉਂਗੀ ਖੁਸ਼ੀ ਖੁਸ਼ੀ। ਆ ਦੇਖ ਲੈ ਕਿਵੇਂ ਚੌੜੀ ਹੋਈ ਫਿਰਦੀ, ਨਾਲੇ ਲੱਡੂ ਵੰਡ ਕੇ ਗਈ ਐ, ਨਾਲੇ ਮਿਹਣੇ ਮਾਰ ਗਈ ਮੈਨੂੰ।
ਰੱਬਾ, ਮੈਂ ਕੀ ਮਾੜਾ ਕਰਤਾ ਤੇਰਾ ਇਹੋ ਜਿਹਾ? ਪਹਿਲਾਂ ਤਾਂ ਪਹਿਲਾਂ ਜਿਹੜੀ ਮੇਰੀ ਦੁਨੀਆ ਸੀ, ਮੇਰੇ ਮਾਂ ਪਿਓ ਤੂੰ ਮੇਰੇ ਤੋਂ ਖੋਹ ਲਏ, ਮੈਂ ਉਹ ਘਾਟਾ ਵੀ ਜਰ ਲਿਆ। ਹੁਣ ਤਾਂ ਹੁਣ ਸਾਰੇ ਮੈਨੂੰ ਕਿਉਂ ਕੋਸਦੇ ਆ? ਮੇਰਾ ਕੀ ਕਸੂਰ ਆ ਜੇ ਮੇਰੇ ਜਵਾਕ ਨਹੀਂ ਹੁੰਦਾ ਤਾਂ? ਮੈਨੂੰ ਕਿਉਂ ਤਾਨੇ ਮਿਹਣੇ ਸੁਣਨੇ ਪੈਂਦੇ ਆ ਸਾਰੇ? ਤੂੰ ਸਾਰਿਆਂ ਨੂੰ ਇੱਕੋ ਨਿਗਾਹ ਨਾਲ ਕਿਉਂ ਨਹੀਂ ਦੇਖਦਾ ਰੱਬਾ? ਜੇ ਤੂੰ ਉਹਦੀ ਝੋਲੀ ਭਰ ਸਕਦਾ ਤਾਂ ਮੇਰੀ ਝੋਲੀ ਵੀ ਤਾਂ ਭਰ ਸਕਦਾ ਨਾ। ਮੈਂ ਇਹੋ ਜਿਹੇ ਕੀ ਤੇਰੇ ਮਾਂ ਮਾਰ ਲਏ ਜਿਹੜਾ ਤੂੰ ਆਪਦੀ ਮਿਹਰ ਦੀ ਨਿਗਾਹ ਮੇਰੇ ਤੇ ਮਾਰਦਾ ਹੀ ਨਹੀਂ। ਐਂ ਲੱਗਦਾ ਵੀ ਮੈਨੂੰ ਤਾਂ ਤੂੰ ਇਸ ਧਰਤੀ ਤੇ ਬਸ ਦੁੱਖ ਦਿਖਾਉਣ ਲਈ ਭੇਜਿਆ। ਜੇ ਦੁੱਖ ਦਿਖਾਉਣਾ ਤਾਂ ਦੁੱਖ ਸੁਣਾਉਣ ਵਾਲੇ ਵੀ ਤਾਂ ਛੱਡਦਾ ਮੇਰੇ ਕੋਲੇ।
ਨਿਕਲ ਰਹੀਆਂ ਭੈਣੇ, ਪੈ ਗਈ।
ਆਏ ਹਾਏ, ਹਾਂ ਨੀ ਭੈਣੇ, ਹੁਣੀ ਪਈ ਸੀ ਮੈਂ ਵੀ ਕੰਮ ਕੁੰਮ ਜਿਹਾ ਕਰਕੇ ਨਿਬੇੜ ਕੇ। ਆ ਜਾ, ਬਹਿ ਜਾ।
ਆ ਗਈ।
ਹੋਰ ਸੁਣਾ, ਕਿਵੇਂ ਆ?
ਵਧੀਆ ਭੈਣੇ। ਮੈਂ ਤਾਂ ਆਖਿਆ ਨਾ ਤਾਂ ਤੇਰਾ ਪੋਤਾ ਦੇਖਿਆ ਮੈਂ, ਨਾਲੇ ਮੈਂ ਸਾਗਨ ਦੀ ਆਵਾਂ।
ਨਿੰਮ ਅੱਛਾ।
ਚੱਲ ਹੁਣ ਮੈਨੂੰ ਟਾਈਮ ਜਿਹਾ ਲੱਗਿਆ ਸੀ।
ਅੱਛਾ ਅੱਛਾ, ਚੱਲ ਗਿਆ, ਹਾਂ ਠੀਕ ਨੇ, ਵਧੀਆ ਨੇ ਬਈ, ਕਿਰਪਾ ਵਾਹਿਗੁਰੂ ਦੀ ਸੱਚੇ ਪਾਤਸ਼ਾਹ ਦੀ।
ਕਿਵੇਂ, ਠੀਕ ਨੇ ਮਾਂ ਪੁੱਤ? ਚੱਲ ਹਾਂ, ਕਿਰਪਾ ਹੀ ਚਾਹੀਦੀ ਹੈ ਭੈਣੇ।
ਹਾਂ ਨੀ ਭੈਣੇ, ਕਿਰਪਾ ਵੀ ਤਾਂ ਹੀ ਹੁੰਦੀ ਹੈ ਜੇ ਕਿਸੇ ਨੇ ਚੰਗੇ ਕਰਮ ਕੀਤੇ ਹੋਣ, ਕਿਸੇ ਦਾ ਕਦੀ ਮਾੜਾ ਨਾ ਸੋਚਿਆ ਹੋਵੇ, ਹਨਾ। ਉਹ ਜੇ ਕਿਸੇ ਨੇ ਦੂਜਿਆਂ ਦਾ ਮਾੜਾ ਕਰਨਾ, ਉਹਦੇ ਤੇ ਰੱਬ ਨੇ ਕਿਰਪਾ ਕੀ ਕਰਨੀ ਹੈ। ਐਸਾ ਸੁੱਖ ਨਾਲ ਨਾ ਕਦੇ ਵੀ ਕਿਸੇ ਦਾ ਮਾੜਾ ਨਹੀਂ ਸੋਚਿਆ, ਸਭ ਦਾ ਭਲਾ ਹੀ ਕਰਦੇ ਆ।
ਮਾੜਾ ਤਾਂ ਭੈਣੇ ਕੌਣ ਕਰਦਾ ਕਿਸੇ ਦਾ, ਇਹ ਤਾਂ ਰੱਬ ਦੇ ਹੱਥ ਹੈ। ਜੋ ਉਹ ਵਾਹਿਗੁਰੂ ਲੇਖ ਲਿਖ ਦਿੰਦਾ ਉਹੀ ਉਗੜਦੇ ਨੇ, ਫਿਰ ਲਿਖੀਆਂ ਤੇ ਖੜਨਾ ਪੈਂਦਾ।
ਭੈਣੇ, ਇਹ ਤਾਂ ਨਾ ਮਨ ਸਮਝਾਉਣਾ, ਬਸ ਗੋਲੀਆਂ ਰੇੜਨ ਵਾਲਾ ਕੰਮ ਹੁੰਦਾ। ਵਾਹਿਗੁਰੂ ਸੱਚੇ ਪਾਤਸ਼ਾਹ ਨਾ ਚੰਗੇ ਕਰਮਾਂ ਨੂੰ ਹੀ ਵੇਖਦਾ। ਖਾਨੀ ਕੀ ਮੈਂ ਮੋਤੀ ਪੁੰਨ ਕੀਤੇ ਸੀ ਪਿਛਲੇ ਜਨਮ 'ਚ, ਚੱਲ ਜਿਹੜੇ ਇਸ ਜਨਮ 'ਚ ਮੇਰੀ ਰੱਬ ਨੇ ਸੁਣ ਲਈ, ਸਾਰੀਆਂ ਖੁਸ਼ੀਆਂ ਝੋਲੀ ਪਾਈਆਂ ਨੇ, ਕਿਸੇ ਗੱਲ ਦੀ ਕਮੀ ਨਹੀਂ ਛੱਡੀ।
ਸਹੀ ਹੈ ਗੱਲ ਭੈਣੇ। ਚਲੋ ਤੈਨੂੰ ਤਾਂ ਜਿਹੜੀ ਚੀਜ਼ ਚਾਹੁੰਦੀ ਆ ਉਹੀ ਮਿਲ ਜਾਂਦੀ ਐ। ਚੱਲ ਫਿਰ ਤੇਰਾ ਪੋਤਾ ਦੇਖ ਲਾ ਹੁਣ।
ਦੇਖ ਭੈਣੇ, ਗੁੱਸਾ ਤਾਂ ਕਰੀ ਨਾ, ਅਸੀਂ ਨਾ ਜਿੱਥੇ ਜਾਂਦੇ ਆ ਜਿਹੜੇ ਬਾਬੇ ਦੇ, ਉਹਨੇ ਸਵਾ ਮਹੀਨੇ ਤੱਕ ਨਾ ਬਾਹਰਲੇ ਬੰਦੇ ਦੀ ਕਿਸੇ ਵੀ ਮੱਥੇ ਲੱਗਣਾ ਮਨਾ ਕੀਤਾ। ਕੋਈ ਨਾ, ਤੂੰ ਸ਼ਗਨ ਦੇਣਾ ਦੇ ਜਾ, ਤੇ ਜੇ ਦੇਖ ਲੈ ਸਵਾ ਮਹੀਨੇ ਤੋਂ ਬਾਅਦ ਭੈਣੇ ਮਾਰਨਾ ਗੇੜਾ ਫੇਰ ਮਾਰ ਲਈ। ਐਂ ਤਾਂ ਸੋਚੀ ਨਾ ਵੀ ਮੈਨੂੰ ਹਨਾ ਦਿਖਾਇਆ ਨਹੀਂ ਪੋਤਾ।
ਚੱਲ ਚੱਲ ਭੈਣੇ, ਮੈਂ ਤਾਂ ਐ ਸੀ ਮੰਨਾ ਦੇਖ ਕੇ ਆਊਂ ਜਵਾਕ ਨੂੰ, ਨਾਲੇ ਸ਼ਗਨ ਦੇ ਆਊਂ। ਲੈ।
ਲੈ ਭੈਣੇ, ਚੱਲ ਕੋਈ ਨਾ, ਸਵਾ ਮਹੀਨੇ ਦਾ ਬੰਨ ਹੈ, ਚੱਲ ਆ ਰਹਿ ਗਏ ਹੋਰ ਥੋੜੇ ਦਿਨ ਹੀ ਨੇ, ਕਿੰਨੇ ਕਿੰਨੇ, ਕੋਈ ਨਾ ਉਰੇ ਫਿਰਨਾ ਉਰੇ ਖੇਡਣਾ।
ਚੰਗਾ ਫਿਰ।
ਚੱਲ, ਹੋਰ ਚਾਹ ਬਣਾਵਾਂ?
ਨਾ ਨਾ, ਬਸ ਭੈਣੇ, ਚਾਹ ਤਾਂ ਪੀ ਕੇ ਆਈਆਂ।
ਠੀਕ ਹੈ ਫਿਰ।
ਬਾਪੂ ਤਾਂ ਪਿਆਤੀ ਤੇ ਚਾਹ ਮੈਨੂੰ।
ਲੈ ਦੱਸ, ਹੱਦ ਹੋ ਗਈ ਹੈ। ਲੈ ਮੈਂ ਮੁੰਡੇ ਦੇ ਵਿਆਹ ਨੂੰ ਇੱਕੀ ਸੌ ਸ਼ਗਨ ਪਾਇਆ, ਹੂੰ ਹੁਣ ਇਹਨੂੰ ਆਏ ਆ ਵੀ ਮੈਂ ਕਿਹੜਾ ਗਾਹਾਂ ਪੋਤੇ ਪੋਤੀ ਜਾਂਦੇ ਸ਼ਗਨ ਲੈਣੇ। ਲੈ ਲੈ ਪੰਜਾਹ ਰੁਪਏ ਕੌਣ ਦਿੰਦਾ ਅੱਜ ਕੱਲ੍ਹ? ਪੰਜਾਹ ਰੁਪਏ ਦੇ ਕੇ ਗਈ ਹੋਵੇ, ਦੱਸ ਤੇਰੇ ਪੰਜਾਹ ਕਰਨੀ ਉਹ ਮੱਥੇ ਅਹ, ਬੈਠੇ ਅਸੀਂ। ਨਾਲੇ ਮੈਂ ਤਾਂ ਤੁਹਾਨੂੰ ਊਈਂ ਨਾ ਮੱਥੇ ਲੱਗਣ ਦਿਆਂ ਜਵਾਕ ਦੇ। ਦੱਸ ਲੈ, ਮੈਂ ਤਾਂ ਚਾਹ ਕੇ ਵੀ ਨਾ ਤੁਹਾਨੂੰ ਪੋਤਾ ਦਿਖਾਵਾਂ ਭੈਣੇ, ਜਿੰਨਾ ਚਿਰ ਚੰਗੀ ਤਰ੍ਹਾਂ ਵੱਡਾ ਨਹੀਂ ਹੁੰਦਾ। ਕੀ ਪਤਾ ਕਿਹੋ ਜਿਹੀ ਨਜ਼ਰ ਨਾਲ ਆਈ ਆ।
ਦੇਖ ਲੈ ਕਿਵੇਂ ਹਕਾਰੀ ਬੈਠੀ ਹੈ ਜੱਟੀ, ਰੱਬ ਨੂੰ ਟੱਪ ਸਮਝਦੀ ਹੈਗੀ। ਆਉਂਦੀ ਦੇ ਆਪਦੇ ਜੋੜੇ ਜਵਾਕ ਹੋ ਗਏ ਆ, ਹੁਣ ਨੂੰਹ ਨੂੰ ਦੇਤਾ ਰੱਬ ਨੇ। ਇਹ ਤਾਂ ਮਖੌਲ ਇਹ ਕਰਦੀ ਹੈ ਰੱਬ ਨੂੰ। ਕੋਈ ਨਾ, ਕਦੇ ਤਾਂ ਰੱਬ ਸਾਡੀ ਵੀ ਸੁਣ ਲੂ। ਕੀ ਕਰਾਂ ਮੈਂ, ਇੱਕ ਤਾਂ ਨਾ ਬਹੂ ਜੀ ਨੇ ਤਪਾ ਰੱਖੀ ਆ, ਜਿਹੜੀ ਗੱਲ ਮੈਂ ਕਹਦਾ ਉਹ ਤਾਂ ਕਰਦੀ ਏ ਨਹੀਂ ਨਪੁੱਤੀ ਦੀ ਧੀ। ਦੇਖਦੀ ਆਂ ਕੀ ਬਣਦਾ ਹੁਣ ਮੇਰੇ ਨਾਲ ਵੀ।
ਓ ਓਏ, ਓਏ ਹੁਣ ਤੈਨੂੰ ਕੀ ਹੋ ਗਿਆ?
ਮੈਨੂੰ ਤਾਂ ਕੀ ਹੋਣਾ,
ਕਿਉਂ ਡੁਸਕੇ ਜੇ ਡਿੱਗੀ ਜਾਨੀ ਆ ਫਿਰ? ਮੈਂ ਤਾਂ ਜਦੋਂ ਮਰਜ਼ੀ ਕੰਮ ਤੇ ਵਗ ਜਾ, ਉਦੋਂ ਵੀ ਤੇਰਾ ਰੋਣ ਔਖਾ ਮੂੰਹ ਦੇਖਣਾ ਪੈਂਦਾ। ਕੰਮ ਤੋਂ ਘਰੇ ਆ ਜਾ, ਫੇਰ ਉਹੀ ਬੂਥਾ ਰੋਣ ਔਖਾ। ਉਹ ਮ-
ਕਿਉਂ ਮੇਰਾ ਕੀ ਜੀ ਕਰਦਾ ਵੀ ਮੈਂ ਸੁਬਾਹ ਸ਼ਾਮ ਰੋਈ ਚੱਲਾਂ? ਮੇਰਾ ਕਿਹੜਾ ਜੀ ਨਹੀਂ ਕਰਦਾ ਵੀ ਮੈਂ ਖੁਸ਼ ਰਹਾਂ, ਪਰ ਮੈਨੂੰ ਇੱਥੇ ਕੋਈ ਰਹਿਣ ਦੇਵੇ ਤਾਂ ਹੀ ਆ।
ਓਏ ਫਿਰ ਕੋਈ ਗੱਲ ਵੀ ਹੋਈ ਹੋਣੀ, ਊਂ ਕਿਉਂ ਡੁਸਕੇ ਡਿੱਗੀ ਜਾਨੀ ਬਿਨਾਂ ਗੱਲ ਤੋਂ?
ਗੱਲ ਉਹੀ ਜਿਹੜੀ ਤੁਹਾਡੀ ਮਾਂ ਪੁੱਤ ਦੀ ਇੱਛਾ ਮੇਰੇ ਤੋਂ ਪੂਰੀ ਨਹੀਂ ਨਾ ਹੁੰਦੀ, ਤਾਂ ਹੀ ਤਾਂ ਤੇਰੀ ਮਾਂ ਸੁਬਾਹ ਸ਼ਾਮ ਮੈਨੂੰ ਤਾਨੇ ਦਿੰਦੀ ਰਹਿੰਦੀ ਆ।
ਉਹ ਬੇਬੇ ਫਿਰ ਸਹੀ ਕਹਿੰਦੀ ਐ, ਮੈਂ ਤਾਂ ਆਪ ਪਛਤਾਉਣਾ, ਪਤਾ ਨਹੀਂ ਉਹ ਮਾੜੀ।
ਨਾ ਇਹਦੇ 'ਚ ਕੀ ਸਹੀ ਆ? ਹੁਣ ਜਿਹੜੀ ਚੀਜ਼ ਮੇਰੇ ਹੱਥ ਵੱਸ ਹੈ ਹੀ ਨਹੀਂ, ਉਹਦੇ ਪਿੱਛੇ ਮੈਨੂੰ ਦੋਸ਼ ਕਿਉਂ?
ਓਏ ਹੋਰ ਫਿਰ ਕਿਹਦੇ ਹੱਥ ਵੱਸ ਐ? ਇੰਨੇ ਸਾਲ ਹੋ ਗਏ ਵਿਆਹ ਹੋਏ ਨੂੰ, ਹਜੇ ਤੱਕ ਬੇਬੇ ਨੇ ਪੋਤੇ ਦਾ ਮੂੰਹ ਨਹੀਂ ਦੇਖਿਆ।
ਸ਼ਾਬਾਸ਼ ਹੈ ਤੁਹਾਡੇ। ਪਹਿਲਾਂ ਤਾਂ ਤੁਹਾਨੂੰ ਸਿਰਫ ਇੱਕ ਜਵਾਕ ਹੀ ਚਾਹੀਦਾ ਸੀ, ਹੁਣ ਤੁਸੀਂ ਪੋਤੇ ਤੇ ਵੀ ਆ ਗਏ। ਅੱਗੇ ਤਾਂ ਸਿਰਫ ਘਰ ਘਰ ਦੇ ਸਾਹਮਣੇ ਹੁੰਦੀ ਸੀ ਮੇਰੀ, ਸਿਰਫ ਦੋ ਜੀ ਸੀ ਤੁਸੀਂ ਜਿਹੜੇ ਸਵੇਰ ਸ਼ਾਮ ਮੈਨੂੰ ਤਾਨੇ ਮਿਹਣੇ ਦਿੰਦੇ ਸੀ। ਕੀ ਅੱਜ ਉਹ ਬਾਸੀ ਲੱਡੂ ਦੇਣ ਆ ਗਈ ਆਪਦੇ ਪੋਤੇ ਦੇ। ਪਤਾ ਨਹੀਂ ਉਹਨੇ ਘਰੋਂ ਬਾਹਰ ਪੈਰ ਧਰਿਆ ਕਿ ਨਹੀਂ ਧਰਿਆ। ਇਹ ਤੋਂ ਬਾਅਦ ਮੰਮੀ ਨੇ ਮੈਨੂੰ ਜਿਉਂ ਸੁਣਾਉਣਾ ਸ਼ੁਰੂ ਕੀਤਾ, ਜਿਉਂ ਸੁਣਾਉਣਾ ਸ਼ੁਰੂ ਕੀਤਾ ਵੀ ਰੱਬ ਦਾ ਵਾਸਤਾ, ਤੁਸੀਂ ਰੱਬ ਕੋਲੋਂ ਤਾਂ ਡਰ ਲਓ। ਕਿਉਂ ਨਹੀਂ ਤੁਹਾਨੂੰ ਡਰ ਲੱਗਦਾ? ਇਹ ਤਾਂ ਸੋਚ ਲਓ ਵੀ ਮੇਰੇ ਅੱਗੇ ਪਿੱਛੇ ਕੋਈ ਨਹੀਂ ਹੈਗਾ।
ਓਏ ਜੇ ਅੱਗੇ ਪਿੱਛੇ ਕੋਈ ਨਹੀਂ, ਫਿਰ ਅਸੀਂ ਕੀ ਕਰੀਏ? ਅਸੀਂ ਵੀ ਕਿਸੇ ਸੁੱਖ ਨੂੰ ਵਿਆਹ ਕਰਾਇਆ ਤੀ ਵੀ ਘਰ-ਬਾਰ ਚਲ ਅੱਗੇ ਵਧੂਗਾ। ਤੂੰ ਤਾਂ
ਜੇ ਤੁਸੀਂ ਮੇਰਾ ਸਹਾਰਾ ਨਹੀਂ ਨਾ ਬਣ ਸਕਦੇ, ਬਸ ਹੱਥ ਜੋੜੇ ਮੈਨੂੰ ਦੁੱਖ ਵੀ ਨਾ ਦਿਆ ਕਰੋ।
ਉਹ ਦੁੱਖ ਤੂੰ ਸਾਡੇ ਜ਼ਿੰਦਗੀ 'ਚ ਲਿਖੀ ਹੋਈ ਹੈ, ਸਭ ਤੋਂ ਵੱਡਾ ਦੁੱਖ ਤਾਂ ਇਹੀ ਹੈ।
ਮਾਰ ਦੋ ਫਿਰ ਮੈਨੂੰ।
ਮਾਰ ਤੋਂ ਨਾਲੇ ਹੋਰ ਤੇਰੇ ਵਰਗੀ ਦਾ ਮੂੰਹ ਦੇਖਣ ਨਾਲੋਂ ਚੰਗਾ ਨਾ ਮੈਂ ਕੰਮ ਤੇ ਹੀ ਰਿਹਾ ਕਰਾਂ। ਉਰੇ ਕਿੱਥੇ ਅਹੀ ਕੁੱਖ ਪੱਲੇ ਪਈ ਐ।
ਕੀ ਫਾਇਦਾ ਇਹੋ ਜਿਹੇ ਬੰਦੇ ਦਾ ਜਿਹੜਾ ਮੇਰਾ ਸਹਾਰਾ ਹੀ ਨਹੀਂ ਬਣ ਸਕਦਾ। ਕੁੜੀ ਨੂੰ ਇਹ ਹੁੰਦਾ ਵੀ ਚੱਲ ਮੇਰਾ ਹਮਸਫਰ ਮੈਨੂੰ ਸਮਝੂਗਾ, ਜਦੋਂ ਹਮਸਫਰ ਵੀ ਇਹਦੇ ਵਰਗਾ ਟੱਕਰੇ, ਸਿਰਫ ਕੰਧ 'ਚ ਟੱਕਰਾਂ ਮਾਰਨਾ ਰਹਿ ਗਿਆ ਮੇਰੇ ਪੱਲੇ।
ਖਾ ਲਈ ਜਨਾਨੀ ਨੇ ਤਾਂ, ਜਦੋਂ ਦੇਖੋ ਕਲੇਸ਼ ਵਾਲਾ ਮੂੰਹ। ਆਏ ਨਹੀਂ ਵੀ ਬੰਦੇ ਦੀ ਕੋਈ ਖੈਰ ਸੁੱਖ ਪੁੱਛਾਂ ਵੀ ਯਾਰ ਬੰਦਾ ਕੰਮ ਤੋਂ ਆਇਆ, ਚੱਲ ਕੋਈ ਦੋ ਬੁਰਕੀਆਂ ਰੋਟੀ ਦੀਆਂ ਲਿਆਵਾਂ, ਕੋਈ ਪਾਣੀ ਪਿਲਾਵਾਂ। ਇਹਦੇ ਕਾਰਨ ਜਾਨੋਂ ਮਾਰ ਦੂੰ ਨਹੀਂ ਤਾਂ ਮੈਂ।
ਬੇ ਕੀ ਹੋ ਗਿਆ ਪੁੱਤ, ਤੂੰ ਕਾਹਤੋਂ ਹਾਂ ਜੇ ਬੈਠਾ ਹੈਗਾ ਮੂੰਹ ਲਟਕਾਈ?
ਉਹ ਬੇਬੇ ਤੈਨੂੰ ਕਿਹੜਾ ਪਤਾ ਨਹੀਂ, ਉਹਦਾ ਜਦ ਮਰਜ਼ੀ ਦੇਖ ਲੈ ਰੋਣ ਔਕਾ ਮੂੰਹ ਹੁੰਦਾ ਹੀ ਹੈ। ਟੱਪ ਟੱਪ ਹੰਝੂ ਨਾ ਚੌਵੀ ਘੰਟੇ ਡਿੱਗਦੇ ਰਹਿਣਗੇ ਉਹਦੀ ਅੱਖਾਂ 'ਚੋਂ।
ਰੋਣ ਤੋਂ ਬਿਨਾਂ ਹੋਰ ਉਹਨੂੰ ਕੋਈ ਕੰਮ ਹੀ ਨਹੀਂ ਹੈਗਾ। ਸਿਖਾਈਓ ਇਹ ਹੋਈ ਹੈ ਰੋਣ, ਸਾਰਾ ਦਿਨ ਰੋਂਦੀ ਰਹੂ। ਕਾਲੇ ਮੂੰਹ ਆਈ ਜਿੱਦੇ ਦੀ ਆਈ ਹੈ, ਰੰਡੀ ਰੋਣਾ ਹੀ ਪਾ ਰੱਖਿਆ ਕਰੇ, ਰੋਣਾ ਪਿੱਟਣਾ ਹੀ ਰਹਿੰਦਾ ਸਾਰਾ ਦਿਨ। ਇਹਦਾ ਤਾਂ ਵਾਧਾ ਤਾਂ ਹੋਇਆ ਹੀ ਨਹੀਂ।
ਉਹ ਹੋਰ ਬੇਬੇ, ਮੈਂ ਤਾਂ ਇਹੀ ਸੋਚ ਕੇ ਆਉਣਾ ਵੀ ਚੱਲ ਘਰੇ ਸੁੱਖ ਦੀ ਰੋਟੀ ਖਾਵਾਂਗੇ, ਕੋਈ ਮਾੜਾ ਮੋਟਾ ਦਿਮਾਗ ਨੂੰ ਰਿਲੈਕਸ ਮਿਲੂ, ਪਰ ਜਦੋਂ ਇਹਦਾ ਮੂੰਹ ਦੇਖ ਲੈਣਾ ਹੋਰ ਟੈਨਸ਼ਨ ਵੱਧ ਜਾਂਦੀ ਹੈ। ਦੱਸ।
ਬੇ ਹੁਣ ਇਹਦਾ ਕਰਿਆ ਕੀ ਜਾਵੇ? ਜੀ ਤਾਂ ਮੇਰਾ ਬਥੇਰਾ ਆਕਿਆ ਪਿਆ। ਇਹ ਤਾਂ ਉਹੀ ਗੱਲ ਹੈ ਕਿ ਨਾ ਮਰੇ ਨਾ ਮੰਜੀ ਦੇਵੇ। ਹੁਣ ਮਗਰੋਂ ਕਿਵੇਂ ਲਾਈਏ?
ਉਹ ਬੇਬੇ ਫਿਰ ਹੁਣ ਕਰੀਏ ਵੀ ਕੀ? ਹੁਣ ਮਰਿਆ ਸੱਪ ਦਾ ਗਲ 'ਚ ਪਾ ਰੱਖਿਆ, ਇਹਦਾ ਢੋਲ ਵਜਾਉਣਾ ਹੀ ਪਊਗਾ, ਗਲ 'ਚ ਪਿਆ ਜਿਹੜਾ ਹੁਣ।
ਤੂੰ ਨਹੀਂ ਆਖੇ ਲੱਗਦਾ, ਆ ਢੋਲ ਤਾਂ ਬਿੰਦ ਚ ਲੈ ਜੀ।
ਉਹ ਕਿਵੇਂ?
ਮੈਂ ਤਾਂ ਕਹਿੰਦੀ ਆ ਇਹਨੂੰ ਪਰਾਂ ਤੋਰਦੇ ਆ, ਤੇਰਾ ਵਿਆਹ ਕਰ ਲੈਂਦੀ ਆ ਦੁਬਾਰੇ। ਨਾਲੇ ਤਾਂ ਆਪਣੇ ਘਰ ਦੀ ਨਿਉ ਜੜ ਵਧੂਗੀ, ਨਾਲੇ ਇਹਦਾ ਮੂੰਹ ਦੇਖਣ ਤੋਂ ਜਾਵਾਂਗੇ ਰੋਜ਼ ਦਿਨ।
ਉਹ ਨਹੀਂ ਬੇਬੇ, ਮੈਂ ਤਾਂ ਪਹਿਲੀ ਨਹੀਂ ਸਮਝੀ, ਦੱਸ ਜਿਹੀ ਜੀ ਇਹ ਕਲੈਣੀ ਹੈ, ਉਹ ਦੂਜੀ ਵੀ ਇਹੀ ਜੀ ਕਲੈਣੀ ਹੋਊਗੀ। ਪਹਿਲਾਂ ਇਹਨੇ ਨਹੀਂ ਕੋਈ ਮੂੰਹ ਦਿਖਾਇਆ ਪੋਤੇ ਦਾ ਤੈਨੂੰ, ਉਹਨੇ ਵੀ ਨਹੀਂ ਦਿਖਾਉਣਾ। ਮੇਰਾ ਤਾਂ ਨਾ ਹੁਣ ਵਿਆਹ ਤੋਂ ਮਨ ਹੀ ਅੱਕ ਗਿਆ ਬਸ, ਵੀ ਠੀਕ ਹੈ ਜਿਹੜਾ ਕੁਛ ਹੈਗਾ ਹੁਣ।
ਬੇ ਪੰਜੇ ਉਂਗਲਾਂ ਤਾਂ ਨਹੀਂ ਇਕਸਾਰ ਹੁੰਦੀਆਂ। ਤੂੰ ਐਂ ਦੱਸ ਮੈਨੂੰ, ਹੁਣ ਸਾਰੀਆਂ ਤਾਂ ਨਹੀਂ ਇੱਕ ਜੀਆਂ, ਇਹ ਹੈਗੀ ਇੱਕ ਜਿਹੀ ਜੀ ਹੈਗੀ ਐ। ਵਧੀਆ ਚੰਗਾ ਘਰ-ਬਾਰ ਦੇਖ ਕੇ ਫੇਰ ਰਿਸ਼ਤਾ ਲਵਾਂਗੇ, ਇਹ ਤਾਂ ਨਾ ਕੋਈ ਮਗਰ ਨਾ ਮੂਹਰੇ।
ਉਹ ਬੇਬੇ, ਤੇਰੀਆਂ ਸਾਰੀਆਂ ਗੱਲਾਂ ਠੀਕ ਮੰਨਦਾ ਮੈਂ, ਪਰ ਮੇਰਾ ਜਮਾਂ ਵਿਆਹ ਕਰਾਉਣ ਨੂੰ ਜੀ ਨਹੀਂ ਕਰਦਾ। ਜਿਹੇ ਜਿਹੇ ਇਹਨੇ ਰੰਗ ਲਾਤੇ, ਇਹੋ ਜਿਹੀ ਉਹ ਰੰਗ ਲਾ ਦੂਗੀ।
ਬੇ ਉਹ ਤਾਂ ਜਿਹੀ ਜੀ ਹੈਗੀ ਹੈ ਹੈਗੀ, ਤੂੰ ਉਦੋਂ ਉਹਦੀ ਜਾੜ 'ਚ ਬੋਲਦਾ। ਜੇ ਤੂੰ ਮੇਰੀ ਗੱਲ ਮੰਨ ਲੈ ਤਾਂ ਸਾਰਾ ਕੁਝ ਹੀ ਹੋ ਜੇ, ਨਾਲੇ ਨਾ ਆਪਣੇ ਵੀ ਵਿਹੜੇ 'ਚ ਕਲਕਾਰੀਆਂ ਗੂੰਜਣ, ਸਾਲੋਂ ਅੰਦਰ ਜਵਾਕ ਖੇਡਣ ਲੱਗ ਜਾਣਗੇ ਵਿਹੜੇ 'ਚ, ਜੇ ਤੂੰ ਮੇਰੇ ਆਖੇ ਲੱਗੇ।
ਉਹ ਕੀ ਆਖੇ ਲੱਗਾ ਬੇਬੇ, ਪਹਿਲਾਂ ਤਾਂ ਉਹ ਦੁਖੀ ਆਤਮਾ ਦਾ ਮੂੰਹ ਮੱਥਾ ਦੇਖਣਾ ਪੈਂਦਾ, ਹੁਣ ਤੂੰ ਹੋਰ ਗੱਲਾਂ ਲੈ ਕੇ ਬਹਿ ਜਾ ਕਰ। ਮੈਨੂੰ ਤਾਂ ਘਰ 'ਚ ਜਮਾਂ ਚੈਨ ਨਹੀਂ, ਦੱਸ ਹੋਰ ਹੀ ਆਪਣੀਆਂ ਮਰੀ ਜਾਂਦੇ ਹੋ।
ਆਹੋ, ਤੈਨੂੰ ਤਾਂ ਚੈਨ ਕਾਹਨੂੰ ਹੋਣੀ ਹੈ, ਤੈਂ ਕਿਹੜਾ ਕਿਸੇ ਦੀ ਸੁਣਨੀ ਹੈਗੀ? ਸੋਨੂੰ ਕਿਹੜਾ ਕੋਈ ਫਿਕਰ ਹੈਗਾ, ਕਿਹੜਾ ਲੋਕਾਂ ਦੀਆਂ ਸੁਣਨੀਆਂ ਨੇ? ਲੋਕਾਂ ਦੇ ਮੂੰਹ ਮੱਥੇ ਤਾਂ ਮੈਂ ਲੱਗਦੀਆਂ, ਮਿਹਣੇ ਤਾਂ ਮੈਨੂੰ ਸੁਣਨੇ ਪੈਂਦੇ ਨੇ ਸਰੀਕਣੀਆਂ ਦੇ।
ਹਾਏ ਮੇਰੇ ਰੱਬਾ, ਤੂੰ ਜਿੰਨੇ ਵੀ ਦੁੱਖ ਦਿੱਤੇ ਨਾ, ਮੈਂ ਸਹੀ ਵੀ ਨਹੀਂ ਕੀਤੀ, ਚੁੱਪ ਕਰਕੇ ਚੱਲੀ ਆਉਂਦੀ ਆ। ਪਰ ਆ ਇਹ ਤਾਂ ਗੱਲ ਹੀ ਮੇਰੀ ਹੋਰ ਪਾਸੇ ਜਾਈ ਜਾਂਦੀ ਆ। ਇਹ ਕਿੱਧਰਲਾ ਇਨਸਾਫ ਆ ਵੀ ਜੇ ਇੱਕ ਕੋਲੇ ਜਵਾਕ ਨਹੀਂ ਹੁੰਦਾ ਤਾਂ ਦੂਜਾ ਵਿਆਹ ਕਰ ਦੋ। ਰੱਬਾ, ਮੈਂ ਸਾਰਾ ਕੁਝ ਚੱਲ ਸਕਦੀ ਆ, ਨਾ ਤਾਂ ਮੈਂ ਆਪਦੇ ਬੰਦੇ ਨੂੰ ਕਿਸੇ ਨਾਲ ਵੰਡ ਸਕਦੀ ਆ ਤੇ ਨਾ ਮੈਂ ਆਪਦੀ ਸੌਂਕਣ ਨੂੰ ਘਰੇ ਲਿਆ ਸਕਦੀ ਆ।